ਜੀ ਆ ਲੱਗੀ ਵੀ ਹੈ ਕੱਪੜੇ ਪਾਉਣ, ਤੇ ਉਧਰ ਸਾਡੀ ਮੋਟੋ ਤੇ ਆ ਸਾਡਾ Kartik ਹੈ। ਇਹ ਮੋਟਰਸਾਈਕਲ ਦਾ ਸਵਾਰੀ। ਤੇ ਮੰਮੀ ਨੇ ਵੇਖ ਕਿੱਡੀ ਵਧੀਆ ਘੈਂਟ ਚੀਜ਼ ਬਣਾਈ ਹੈ। ਮੰਮੀ ਦੀ ਕਲਾਕਾਰੀ ਚੱਲੀ ਜਾਂਦੀ ਹੈ ਨਾਲ ਕੁੱਕੜਾਂ ਦੇ ਵੀ। ਚੁੱਲ੍ਹਿਆਂ ਦਾ ਕੰਮ ਚੱਲ ਰਿਹਾ, ਛੋਟੇ ਛੋਟੇ, ਛੋਟਾ ਵੱਡਾ, ਫਿਰ ਉਦੋਂ ਛੋਟਾ, ਪਤਾ ਨਹੀਂ ਕੀ ਕਰਨਾ ਹੈ। ਤੇ ਮੰਮੀ ਆਪ ਲੱਗੀ ਵੀ ਰੋਟੀਆਂ ਪਕਾਉਣ, ਦੇਖ ਕੇ ਆਈਏ ਆ। ਇਹਦਾ ਮਾਤਾ ਲੱਗੀ ਵੀ ਰੋਟੀਆਂ ਪਾਉਣ, ਇਹ ਨਵੇਂ ਨਵੇਂ ਚੁੱਲ੍ਹੇ ਬਣਾਉਂਦੀ ਰਹਿੰਦੀ ਹੈ, ਹਨਾ ਮੰਮੀ? ਹਾਂ, ਤੇ ਆਪਾਂ ਚੱਲਦੇ ਹਾਂ ਹੁਣ ਬਾਹਰ ਨੂੰ ਘੁੰਮ ਫਿਰ ਕੇ ਤਰ੍ਹਾਂ ਹੋ ਗਈ ਕਾਫੀ ਦੇਰ ਤੇ ਆਪਣਾ ਮੋਟਰਸਾਈਕਲ ਤੇ ਆ ਦੋਨੇ ਬੈਠੇ ਇੱਥੇ, ਪਰਸਨਲ ਮੀਟਿੰਗ ਚੱਲੀ ਜਾਂਦੀ ਹੈ।
ਮੀਟਿੰਗ ਨਹੀਂ, ਫਿਲਮ ਦੇਖੀ ਜਾਂਦਾ।
ਅੱਛਾ, ਫਿਲਮ ਵੇਖੀ ਨਾ, ਚੱਲ ਇਹ ਫਿਲਮ ਵੇਖੀ ਜਾਂਦੇ, ਧੁੱਪ ਵੀ ਕਾਫੀ ਤੇਜ਼ ਹੈ ਤੇ ਚੱਲਦੇ ਹਾਂ। ਆ ਜੀ। ਆ ਰਿਹਾ ਮੈਂ ਤੇ Kartik ਸਾਡਾ ਭਾਈ ਨੂੰ ਬੈਠਾ ਹੈਗਾ, ਖੇਡੀ ਜਾਂਦਾ, ਦੂਜੇ ਪਾਸੇ ਦੇਖੀ ਜਾਂਦਾ। ਇਹ ਇੱਧਰਲੇ ਘਰੇ ਬੈਠੇ ਆ। ਆਹ ਸਾਡਾ Kartik ਖੇਡੀ ਜਾਂਦਾ ਹੈਗਾ, ਇਹ ਬੈਠਾ ਰਹਿੰਦਾ ਚੁੱਪ ਕਰਕੇ। ਉਹ ਉਧਰ ਸਾਡਾ ਕਾਲੂ ਬੈਠਾ ਤੇ ਆਹ ਤਾਂ ਬਾਜ਼ਾਰ ਲੱਗੇ ਰਹਿੰਦਾ ਆਪਣੇ।
ਬਾਜ਼ਾਰ ਹੈ ਕੋਈ?
ਤੇ ਬਾਜ਼ਾਰ ਹੈ, ਲੀੜਿਆਂ ਦਾ ਬਾਜ਼ਾਰ ਆ ਸਾਡੇ ਘਰੇ। ਉਧਰ ਸਾਡੀ ਪਰਲੋ ਬੈਠੀ ਹੋਊਗੀ ਕਿਤੇ।
ਕੱਪੜੇ ਸੁੱਕਣੇ ਪਾਏ ਆ।
ਹਾਂ, ਕੱਪੜੇ ਸੁੱਕਣੇ ਪਾਏ ਆ, ਗਿੱਲੇ ਹੋ ਗਏ ਸੀਗੇ, ਮੀਂਹ ਆ ਗਿਆ ਸੀ ਕੱਪੜਿਆਂ ਤੇ।
ਮੀਂਹ ਨਹੀਂ ਆਇਆ ਸੀ ਆਖ ਧੁੱਪ ਲਵਾਨੇ ਆਖ।
ਹਨਾ ਵੀ Kartik ਘੁੰਮ ਫਿਰ ਕੇ ਆ ਗਏ ਤੇ ਹੁਣ ਇੱਥੇ ਕੀ ਕਰੀਂਦੇ ਬਾਈਕ ਤੇ ਆ ਨਿੰਮ ਸਾਡੀ ਚਾਬੀ ਡਿੱਗੀ ਤੇ ਆ ਮਾਤਾ ਸ਼੍ਰੀ ਲੱਗੀ ਪਈ ਐ ਚੁੱਲ੍ਹੇ ਬਣਾਉਣ ਨਵੇਂ ਨਵੇਂ। ਇੱਕ ਬਣਾਇਆ ਆਹ ਛੋਟਾ, ਫਿਰ ਵੱਡਾ, ਫਿਰ ਉਦੋਂ ਵੱਡਾ। ਮੰਮੀ, ਐਡੇ ਵੱਡੇ ਚੁੱਲ੍ਹੇ ਕੀ ਕਰਨੀ ਤੂੰ ਹੈ?
ਆਹ ਤਾਂ ਸਬਜ਼ੀ ਰੋਟੀ ਬਣਾਉਣ ਵਾਲਾ।
ਅੱਛਾ।
ਉਹ ਹੀਟਰ ਦਾ।
ਹਾਂ।
ਆਹ ਵੱਡੀ ਚੋਰ ਹੈ।
ਲੈ, ਇਹ ਵੱਡੀ ਚੋਰ ਹੈ ਤੇ ਚੱਕੇਂਗੀ ਕਿਵੇਂ? ਮਿੱਟੀ ਤਾਂ ਨਹੀਂ ਲਾਤੀ?
ਇਹ ਚੱਕੀ ਜਾਊਗੀ।
ਚੰਗਾ, ਇਹਨਾਂ ਦਾ ਚੁੱਲ੍ਹਾ ਬਣਾ ਕੇ ਕਰਨਾ ਕੀ ਹੈ?
ਇਹਦੇ ਉੱਤੇ ਵੱਡਾ ਪਤੀਲਾ ਧਰਿਆ ਕਰਾਂਗੇ, ਸਿਆਲ ਚ ਪਾਣੀ ਤੱਤਾ ਕਰਿਆ ਕਰਾਂਗੇ।
ਤੇ ਆ ਕੁੱਤੀ ਇਹ ਵੀ ਸੂਈ ਵੀ ਇੱਧਰ ਨੀਲੇ ਨਿੱਕੇ ਗਟੂਰੇ ਦੇ ਉਹ ਬੈਠੇ, ਦੇਖੀ ਆ ਬੈਠੇ ਝੁੰਡ ਮਾਰੀ ਬੈਠੇ। ਕਿੰਨੇ ਆ ਇਹ? 3 6 3 1 2 3 6 7 ਹੈ, 7 ਪੀਸ ਹੈ। ਚਲੋ ਜੀ, ਆਵੇ ਦੇਖਦੀ ਹੈ ਨਾ, ਪੂਛ ਹਿਲਾਉਂਦੀ ਹੈ ਇਹ। ਚਲੋ ਜੀ, ਹੁਣ ਆਪਾਂ ਹੁਣੇ ਤਿਆਰ, ਫਿਰ ਚੱਲਾਂਗੇ ਡੱਬ ਵਾਲੀ। ਆ ਸਾਡੀ ਮੋਟੋ ਨੇ ਗੱਦੇ ਗੁੱਦੇ ਕੱਢ ਰੱਖਿਆ ਬਾਹਰ। ਸਾਫ Safai ਦਾ ਅਭਿਆਨ ਜਾਰੀ ਹੈ, ਝਾੜੂ ਦਾ ਆ ਪਿਆ। ਸਾਡੇ ਕਾਰਟੂਨ ਬੇਬੀ ਨਿੱਕੇ ਨਿੱਕੇ ਆ ਰਹੇ ਤੇ ਆਪਣੀ ਫੋਟੋ ਵੀ ਆਈ ਜਾਂਦੀ ਹੈ। ਸਾਡਾ ਪ੍ਰਿਸਟਲ ਤੇ ਇਸ ਵਾਰ ਨਹਾਉਣੇ ਆਪਾਂ।